ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ETT paper 1 ਤੇ 2, ਟੈਟ ਪੇਪਰ 1 ਤੇ 2, ਪੰਜਾਬ ਪੁਲਿਸ, ਪਟਵਾਰੀ, ਕੋਆਪਰੇਟਿਵ ਬੈਂਕ ਕਲਰਕ, ਖਾਸ ਤੌਰ ਤੇ ਪੰਜਾਬੀ ਮਾਸਟਰ ਕੈਡਰ ਨਾਲ ਸੰਬੰਧਿਤ ਸਿਲੇਬਸ ਚੋਂ ਵਿਸ਼ੇ ਲੈ ਕੇ ਇਸ ਚੈਨਲ ਤੇ ਤਿਆਰੀ ਕਰਵਾ ਰਹੀ ਹਾਂ। ਸਿਲੇਬਸ ਤੋਂ ਬਾਹਰ ਕੋਈ ਵੀ ਵਿਸ਼ਾ ਨਹੀਂ ਕਰਵਾਇਆ ਜਾਏਗਾ ਔਰ ਥੋੜੇ ਜਿਹੇ ਸਮੇਂ 'ਚ, 5 ਜਾਂ 10 ਮਿੰਟ ਦੇ ਸਮੇਂ 'ਚ ਮੈਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੀ। ਤੁਸੀਂ ਕਮੈਂਟ ਬਾਕਸ 'ਚ ਜਾ ਕੇ ਮੈਨੂੰ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਗਿਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਸੋ ਅੱਜ ਦਾ ਵਿਸ਼ਾ ਜੋ ਮੈਂ ਤੁਹਾਨੂੰ ਕਰਵਾ ਰਹੀ ਹਾਂ, ਉਹ ਹੈ ਜੀ ਆਧੁਨਿਕ ਕਾਵਿ ਦਾ ਕਵੀ ਪ੍ਰੋਫੈਸਰ ਪੂਰਨ ਸਿੰਘ। ਆਧੁਨਿਕ ਕਾਵਿ ਕੀ ਹੈ? ਜੋ ਅੱਜ ਦਾ ਹਾਣੀ ਹੈ, ਜੋ ਅਜੋਕਾ ਹੈ, ਜੋ ਹੁਣ ਦੀ ਗੱਲ ਕਰ ਰਿਹਾ ਹੈ, ਜੋ ਮੱਧਕਾਲੀ ਨਹੀਂ ਹੈ, ਜੋ ਆਮ ਲੋਕਾਂ ਦੀ ਗੱਲ ਕਰ ਰਿਹਾ ਹੈ, ਉਹ ਆਧੁਨਿਕ ਕਾਵਿ ਹੈ। ਇਸ ਦਾ ਕਵੀ ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਦਾ ਜੀਵਨ ਕਾਲ 1881 ਤੋਂ 1931 ਈਸਵੀ ਤੱਕ ਦਾ ਹੈ। ਜਨਮ 17 ਦਸੰਬਰ 1881 ਈਸਵੀ ਨੂੰ ਹੋਇਆ ਉਹਨਾਂ ਦਾ। ਜਨਮ ਸਥਾਨ ਕੀ ਸੀ? ਜਨਮ ਸਥਾਨ ਸੀ ਪਿੰਡ ਸਲਹੱਡ, ਜ਼ਿਲ੍ਹਾ ਐਬਟਾਬਾਦ, ਮਤਲਬ ਉਹ ਪਾਕਿਸਤਾਨ 'ਚ ਉਹਨਾਂ ਦਾ ਜਨਮ ਹੋਇਆ। ਪਿਤਾ ਸਰਦਾਰ ਕਰਤਾਰ ਸਿੰਘ, ਮਾਤਾ ਦਾ ਨਾਂ ਸੀ ਸ਼੍ਰੀਮਤੀ ਪਰਮਾ ਦੇਵੀ। ਉਹਨਾਂ ਨੇ ਮਿਸ਼ਨ ਸਕੂਲ ਰਾਵਲਪਿੰਡੀ ਤੋਂ ਮੈਟ੍ਰਿਕ, DAV college Lahore ਤੋਂ BA, Tokyo university Japan ਤੋਂ ਉਚੇਰੀ ਸਿੱਖਿਆ ਪ੍ਰਾਪਤ ਕੀਤੀ। ਇੱਕ ਵਾਰ ਫਿਰ ਰਿਪੀਟ ਕਰ ਰਹੀ ਹਾਂ, ਮਿਸ਼ਨ ਸਕੂਲ ਰਾਵਲਪਿੰਡੀ ਤੋਂ ਮੈਟ੍ਰਿਕ, DAV college Lahore ਤੋਂ BA, Tokyo university Japan ਤੋਂ ਉਚੇਰੀ ਸਿੱਖਿਆ ਪ੍ਰਾਪਤ ਕੀਤੀ। ਹੁਣ ਜਦੋਂ ਜਾਪਾਨ ਸਿੱਖਿਆ ਪ੍ਰਾਪਤ ਕਰਨ ਗਏ ਤਾਂ ਜਾਪਾਨ 'ਚੋਂ ਬੁੱਧ ਧਰਮ ਦੇ ਪ੍ਰਭਾਵ ਹੇਠ ਆਏ, ਬੁੱਧ ਧਰਮ ਦੇ ਉਹ ਅਨੁਯਾਈ ਬਣੇ। ਫਿਰ ਉਹ ਸਵਾਮੀ ਰਾਮ ਤੀਰਥ ਦੇ ਪ੍ਰਭਾਵ ਹੇਠ ਆਏ ਤੇ ਉਹਨਾਂ ਨੇ ਵੇਦਾਂਤੀ ਬਣ ਗਏ। ਪਹਿਲਾਂ ਉਹ ਬੁੱਧ ਧਰਮ ਦੇ ਪ੍ਰਭਾਵ ਅਧੀਨ ਆਏ, ਬੋਧੀ ਬਣ ਗਏ। ਫਿਰ ਉਹ ਸਵਾਮੀ ਰਾਮ ਤੀਰਥ ਦੇ ਪ੍ਰਭਾਵ ਦੇ ਕਾਰਨ ਵੇਦਾਂ ਨੂੰ ਉਹਨਾਂ ਨੇ ਪੜ੍ਹਿਆ ਤਾਂ ਉਹ ਵੇਦਾਂਤੀ ਬਣ ਗਏ। 1911 ਚ ਸਿੱਖ ਐਜੂਕੇਸ਼ਨ ਕਾਨਫਰੰਸ ਸਿਆਲਕੋਟ ਦੇ ਮੌਕੇ ਉਹਨਾਂ ਦੀ ਮੁਲਾਕਾਤ ਕਿਸ ਨਾਲ ਹੋਈ? ਭਾਈ ਵੀਰ ਸਿੰਘ ਨਾਲ। ਸੋ ਇਸ ਤਰ੍ਹਾਂ ਇਹ ਵੀ ਭਾਈ ਵੀਰ ਸਿੰਘ ਦੇ ਸਮਕਾਲੀ ਕਵੀ ਹੋਏ।
ਛੰਦ ਮੁਕਤ ਕਵਿਤਾ ਦਾ ਮੋਢੀ ਕਵੀ। ਪ੍ਰੋਫੈਸਰ ਪੂਰਨ ਸਿੰਘ ਤੋਂ ਪਹਿਲਾਂ ਜਿੰਨੀਆਂ ਵੀ ਕਵਿਤਾਵਾਂ ਲਿਖੀਆਂ ਜਾਂਦੀਆਂ ਸਨ ਜਾਂ ਜਿੰਨੀਆਂ ਵੀ ਰਚਨਾਵਾਂ ਹੋਈਆਂ, ਜਿੰਨੇ ਵੀ ਕਵੀ ਹੋਏ, ਉਹਨਾਂ ਸਾਰਿਆਂ ਨੇ ਛੰਦ ਜਿਹੜੇ ਹੈ ਛੰਦਾਬੰਦੀ ਦੀ ਕਵਿਤਾ ਲਿਖੀ। ਛੰਦ ਕੀ ਹੈ? ਮਾਤਰਾ ਦਾ ਹੇਰ ਫੇਰ ਹੈ ਕਿ ਜੇ ਇੱਕ ਲਾਈਨ 'ਚ 11 ਮਾਤਰਾ ਹੈ, ਦੂਸਰੇ 'ਚ 13 ਤੇ ਅਗਲੀ 'ਚ ਫਿਰ 11, ਫਿਰ 13। ਤਾਂ ਪ੍ਰੋਫੈਸਰ ਪੂਰਨ ਸਿੰਘ ਨੇ ਦੇਖਿਆ ਕਿ ਮੈਂ ਇਸ ਛੰਦਾਬੰਦੀ ਦੀ ਕੈਦ 'ਚ ਤਾਂ ਆਪਣੇ ਵਿਚਾਰਾਂ ਨੂੰ ਪੇਸ਼ ਨਹੀਂ ਕਰ ਸਕਦਾ, ਇਸ ਕਰਕੇ ਉਹਨਾਂ ਨੇ ਛੰਦ ਮੁਕਤ ਕਵਿਤਾ ਲਿਖੀ, ਛੰਦਾਬੰਦੀ ਦੀ ਕੈਦ ਤੋਂ ਕਵਿਤਾ ਨੂੰ ਮੁਕਤ ਕਰਵਾਇਆ। ਉਹਨਾਂ ਦੇ ਤਿੰਨ ਕਾਵਿ ਸੰਗ੍ਰਹਿ ਨੇ: ਖੁੱਲੇ ਮੈਦਾਨ, ਜਿਹੜੇ ਕਿ 1922 ਚ ਪ੍ਰਕਾਸ਼ਿਤ ਹੋਇਆ, ਖੁੱਲੇ ਕੁੰਡ 1923 ਚ, ਖੁੱਲੇ ਅਸਮਾਨੀ ਰੰਗ 1965 ਚ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ। ਕਈ ਵਾਰ ਕੁਐਸਚਨ ਆਉਂਦਾ ਹੈ ਕਿ ਉਹ ਕਿਹੜੇ ਕਾਵਿ ਸੰਗ੍ਰਹਿ ਹੈ ਜਿਹੜਾ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ, ਤਾਂ ਖੁੱਲੇ ਅਸਮਾਨੀ ਰੰਗ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ। ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬੀ ਸਾਹਿਤ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਪੰਜ ਦਰਿਆ ਪੰਜਾਬ 'ਚ ਵਗਦੇ ਨੇ ਤੇ ਪੰਜਾਬੀ ਸਾਹਿਤ ਜੋ ਲੋਕਾਂ ਦੇ ਭਲੇ ਲਈ ਲਿਖਿਆ ਜਾਂਦਾ ਹੈ, ਉਸ ਦਾ ਛੇਵਾਂ ਦਰਿਆ ਪ੍ਰੋਫੈਸਰ ਪੂਰਨ ਸਿੰਘ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਰੋਮਾਂਸਵਾਦੀ ਝੁਕਾਅ ਦਾ ਮੋਢੀ ਕਵੀ ਵੀ ਕਿਹਾ ਜਾਂਦਾ ਹੈ। ਰੋਮਾਂਸਵਾਦ ਦੀ ਕਵਿਤਾ ਜਿਹੜੀ ਹੈ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਣੀ ਸ਼ੁਰੂ ਕੀਤੀ। ਇਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਵਿਸ਼ੇ ਕੀ ਲਏ ਹਨ? ਜਦੋਂ ਉਹਨਾਂ ਨੇ ਛੰਦ ਮੁਕਤ ਕਵਿਤਾ ਲਿਖੀ ਹੈ ਤਾਂ ਵਿਸ਼ੇ ਕਿਸ ਤਰ੍ਹਾਂ ਦੇ ਲਏ ਹਨ? ਪ੍ਰਾਕ੍ਰਿਤਿਕ ਵਿਸ਼ਾਲਤਾ ਵਿੱਚ ਅਭੇਦ ਹੋਣ ਦੀ ਚਾਹ, ਇੱਛਾ, ਕਿ ਉਹ ਕੁਦਰਤ ਦੇ ਵਿੱਚ ਅਭੇਦ ਹੋ ਜਾਣਾ ਚਾਹੁੰਦੇ ਸਨ। ਪੰਜਾਬ ਦੇ ਮੁੱਕਦੇ ਜਾ ਰਹੇ ਭਾਈਚਾਰਕ ਜੀਵਨ ਨੂੰ ਮੋੜ ਕੇ ਲਿਆਉਣ ਦੀ ਲਾਲਸਾ, ਜੋ ਪੰਜਾਬ ਦੇ ਸੱਭਿਆਚਾਰ ਹੈ ਜਾਂ ਪੰਜਾਬ ਦਾ ਜੋ ਜੀਵਨ ਹੈ, ਜੋ ਮੌਜੂਦਾ ਹਾਲਾਤ ਨੇ, ਉਹਦੇ 'ਚ ਲੋਕਾਂ 'ਚ ਆਪਸੀ ਸਾਂਝ ਘਟਦੀ ਜਾ ਰਹੀ ਹੈ, ਉਹ ਵਾਪਸ ਉਸ ਨੂੰ ਲਿਆਉਣਾ ਚਾਹੁੰਦੇ ਹਨ। ਪੈਸਾ ਪੂਜਾ ਦੀ ਨਿਖੇਧੀ, ਹਰ ਬੰਦਾ ਪੈਸੇ ਦੇ ਮਗਰ ਹੈ, ਤਾਂ ਉਹਨਾਂ ਨੇ ਪੈਸੇ ਦੀ ਪੂਜਾ, ਪੈਸੇ ਦੇ ਕਾਰਨ ਜਿਹੜਾ ਆਪਣੇ ਰਿਸ਼ਤੇ ਜਾਂ ਕੁਝ ਵੀ ਖਰਾਬ ਹੋ ਰਿਹਾ ਹੈ, ਪੈਸੇ ਨੂੰ ਪ੍ਰਧਾਨ ਜਿਹੜਾ ਨਹੀਂ ਮੰਨਦੇ, ਉਸ ਦੀ ਨਿਖੇਧੀ ਕਰਦੇ ਨੇ। ਤੇ ਸਰਲ ਜੀਵਨ ਜਿਉਣ ਦੀ ਇੱਛਾ, ਸਰਲ ਤੇ ਸਾਦਾ ਜੀਵਨ ਜਿਉਣ ਦੀ ਜਿਹੜੀ ਇੱਛਾ ਹੈ, ਉਹ ਉਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਵਿਸ਼ੇ ਬਣਾਏ ਹਨ। ਆਪਣੀਆਂ ਕਵਿਤਾਵਾਂ ਲਈ ਭਾਸ਼ਾ ਉਹਨਾਂ ਨੇ ਕੀ ਲਈ ਹੈ? ਸਰਲ ਸਾਦੀ ਕੇਂਦਰੀ ਪੰਜਾਬੀ ਲਈ ਹੈ ਜੀ ਉਹਨਾਂ ਨੇ। ਉਹਨਾਂ ਦੀਆਂ ਕਵਿਤਾਵਾਂ ਨੂੰ ਕਿਉਂਕਿ ਦਰਿਆ ਕਿਹਾ ਗਿਆ ਹੈ, ਛੇਵਾਂ ਦਰਿਆ ਕਿਹਾ ਗਿਆ ਹੈ ਸਾਹਿਤ ਦਾ, ਸਾਹਿਤ ਦਾ ਛੇਵਾਂ ਦਰਿਆ। ਜਿਵੇਂ ਦਰਿਆ ਦਾ ਪਾਣੀ ਇੱਕ ਵਹਾਅ ਵਿੱਚ ਚੱਲਦਾ ਹੈ, ਆਪ ਮੁਹਾਰਾ ਹੈ, ਕਿਸੇ ਦੇ ਰੋਕਿਆ ਨਹੀਂ ਰੁਕਦਾ, ਉਸੇ ਤਰ੍ਹਾਂ ਇਹਨਾਂ ਦੀ ਕਵਿਤਾ ਦੇ ਵਿੱਚ ਰਵਾਨਗੀ ਹੈ, ਆਪ ਮੁਹਾਰਾਪਨ ਹੈ ਤੇ ਵੇਗ ਹੈ।
ਖੁੱਲ੍ਹੇ ਘੁੰਡ ਜਿਹੜੀ ਕਾਵਿ ਸੰਗ੍ਰਹਿ ਹੈ, ਇਸ ਦੀਆਂ 17 ਕਵਿਤਾਵਾਂ ਨੇ। ਖੁੱਲ੍ਹੇ ਅਸਮਾਨੀ ਰੰਗ, ਖੁੱਲ੍ਹੇ ਅਸਮਾਨੀ ਰੰਗ, ਇਸ ਦੀਆਂ 19 ਕਵਿਤਾਵਾਂ ਨੇ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਵਿੱਚ ਕੁਦਰਤ ਦਾ ਵਰਣਨ ਹੈ। ਕੁਦਰਤ ਦਾ ਵਰਣਨ ਕੀਤਾ ਹੈ ਉਹਨਾਂ ਨੇ ਆਪਣੀਆਂ ਕਵਿਤਾਵਾਂ ਵਿੱਚ। ਭਾਈ ਵੀਰ ਸਿੰਘ ਨੇ ਵੀ ਆਪਣੀਆਂ ਕਵਿਤਾਵਾਂ ਵਿੱਚ ਜਿਹੜਾ ਹੈ ਉਹ ਕੁਦਰਤ ਦਾ ਵਰਣਨ ਕੀਤਾ ਹੈ, ਲੇਕਿਨ ਪ੍ਰੋਫੈਸਰ ਪੂਰਨ ਸਿੰਘ ਨੂੰ ਕੁਦਰਤ ਭਾਈ ਵੀਰ ਸਿੰਘ ਤੇ ਧਨੀ ਰਾਮ ਚਾਤ੍ਰਿਕ ਦੇ ਵਾਂਗ ਨਹੀਂ ਦਿਸਦੀ। ਭਾਈ ਵੀਰ ਸਿੰਘ ਕੁਦਰਤ ਨੂੰ ਕਾਦਰ, ਕੁਦਰਤ ਵਿੱਚ ਕਿਸ ਨੂੰ ਦੇਖਦਾ ਹੈ? ਕਾਦਰ, ਪਰਮਾਤਮਾ ਨੂੰ ਦੇਖਦਾ ਹੈ। ਚਾਤ੍ਰਿਕ ਨੂੰ ਕੁਦਰਤ ਦੇ ਨਜ਼ਾਰੇ ਸੁੰਦਰ ਤਸਵੀਰਾਂ ਲੱਗਦੇ ਨੇ। ਧਨੀ ਰਾਮ ਚਾਤ੍ਰਿਕ ਨੂੰ ਸਿਰਫ ਸੁੰਦਰ ਤਸਵੀਰਾਂ ਲੱਗਦੇ ਨੇ ਕਿ ਸੋਹਣੇ ਦ੍ਰਿਸ਼ ਨੇ, ਪਰ ਪ੍ਰੋਫੈਸਰ ਪੂਰਨ ਸਿੰਘ ਨੂੰ ਕੁਦਰਤ ਜਿਹੜੀ ਹੈ ਉਹ ਜਿਉਂਦੀ ਜਾਗਦੀ ਸਾਥੀ ਦੇ ਰੂਪ ਵਿੱਚ ਦਿਸਦੀ ਹੈ ਕਿ ਕੁਦਰਤ ਜਿਹੜੀ ਹੈ ਉਹਦੇ ਇੱਕ ਸਾਥੀ ਹੈ ਜਿਸ ਨਾਲ ਉਹ ਗੱਲਾਂ ਕਰ ਸਕਦਾ ਹੈ, ਜਿਸ ਨਾਲ ਉਹ ਦੁੱਖ ਵੰਡਾ ਸਕਦਾ ਹੈ, ਉਹਦਾ ਇੱਕ ਦੋਸਤ ਹੈ। ਉਹ ਕੁਦਰਤ ਨੂੰ ਸਵੈ ਪ੍ਰਗਟਾਵੇ ਦਾ ਸਾਧਨ ਬਣਾਉਂਦਾ ਹੈ। ਸਵੈ ਪ੍ਰਗਟਾਵੇ ਕਿ ਆਪਣੀ ਗੱਲ ਉਹ ਕੁਦਰਤ ਦੇ ਜ਼ਰੀਏ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਂਦਾ ਹੈ। ਉਸ ਦੀ ਕਵਿਤਾ ਲੋਪ ਹੋ ਰਹੇ ਪੰਜਾਬੀ ਸੱਭਿਆਚਾਰ ਦਾ ਇੱਕ ਮਿਊਜ਼ੀਅਮ ਹੈ। ਜੋ ਸੱਭਿਆਚਾਰ, ਜੋ ਪੁਰਾਣਾ ਸੱਭਿਆਚਾਰ ਜਿਸ ਵਿੱਚ ਸਾਂਝ ਸੀ, ਆਪਣਾਪਨ ਸੀ, ਉਹ ਸੱਭਿਆਚਾਰ ਜਿਹਦੇ 'ਚ ਸਰਲ ਸਾਦਾ ਸੀ, ਸਾਦਗੀ ਸੀ, ਕੋਈ ਦਿਖਾਵਾ ਨਹੀਂ ਸੀ, ਮਿਲਾਵਟ ਨਹੀਂ ਸੀ, ਉਸ ਦਾ ਇੱਕ ਮਿਊਜ਼ੀਅਮ ਹੈ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਪੰਜਾਬੀ ਸੱਭਿਆਚਾਰ ਦਾ ਇੱਕ ਮਿਊਜ਼ੀਅਮ ਹੈ। ਪ੍ਰੋਫੈਸਰ ਪੂਰਨ ਸਿੰਘ ਨੂੰ ਯੁੱਗ ਕਵੀ ਵੀ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਪੰਜਾਬੀ ਦਾ ਫਕੀਰ ਕਵੀ ਹੋਣ ਦਾ ਦਰਜਾ ਵੀ ਉਹਨਾਂ ਨੂੰ ਦਿੱਤਾ ਗਿਆ ਹੈ। ਉਹਨਾਂ ਦੀ ਮੌਤ 1930 ਵਿੱਚ ਉਹਨਾਂ ਨੂੰ ਤਪਦਿਕ, ਜਿਸ ਨੂੰ ਟੀਬੀ ਕਿਹਾ ਜਾਂਦਾ ਹੈ, ਉਹ ਬਿਮਾਰੀ ਦਾ ਉਹ ਸ਼ਿਕਾਰ ਹੋਏ ਤੇ 1931 ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਸੋ ਇਹ ਸੀ ਪ੍ਰੋਫੈਸਰ ਪੂਰਨ ਸਿੰਘ ਦੇ ਬਾਰੇ ਜਾਣਕਾਰੀ। ਹੁਣ ਇਹਨਾਂ ਨਾਲ ਸੰਬੰਧਿਤ ਪ੍ਰਸ਼ਨ ਕਿਵੇਂ ਪੁੱਛੇ ਜਾ ਸਕਦੇ ਨੇ? ਦੇਖੋ, ਪ੍ਰਸ਼ਨਾਂ ਬਾਰੇ ਅੱਗੇ ਵੀ ਕਿਹਾ ਹੈ ਕਿ ਹਰ ਕਵੀ ਦਾ ਜੀਵਨ ਕਾਲ ਤੁਸੀਂ ਜ਼ਰੂਰ ਯਾਦ ਕਰਨਾ ਹੈ, ਸਮਕਾਲੀ ਕਵੀ ਯਾਦ ਕਰਨਾ ਹੈ। ਪ੍ਰੋਫੈਸਰ ਪੂਰਨ ਸਿੰਘ ਦਾ ਜੀਵਨ ਕਾਲ 1881 ਤੋਂ 1931 ਤੱਕ ਦਾ ਹੈ। ਇਹਨਾਂ ਦਾ ਜਨਮ ਕਿਹੜੇ ਪਿੰਡ ਹੋਇਆ, ਕਿੱਥੇ ਹੋਇਆ? ਪਾਕਿਸਤਾਨ 'ਚ ਹੋਇਆ, ਸਲਹੱਡ ਪਿੰਡ ਸੀ। ਪਿਤਾ ਤੇ ਮਾਤਾ ਦਾ ਨਾਮ ਵੀ ਯਾਦ ਰੱਖਣਾ ਹੈ। ਪਿਤਾ ਸਰਦਾਰ ਕਰਤਾਰ ਸਿੰਘ, ਮਾਤਾ ਸ਼੍ਰੀਮਤੀ ਪਰਮਾ ਦੇਵੀ।
ਪ੍ਰੋਫੈਸਰ ਪੂਰਨ ਸਿੰਘ ਨੂੰ ਛੰਦ ਮੁਕਤ ਕਵਿਤਾ ਦਾ ਮੋਢੀ ਕਵੀ ਕਹਿੰਦਾ, ਕਿਉਂਕਿ ਸਭ ਤੋਂ ਪਹਿਲਾਂ ਪੰਜਾਬੀ 'ਚ ਜਿਹੜੀ ਛੰਦ ਮੁਕਤ ਕਵਿਤਾ ਹੈ, ਪ੍ਰੋਫੈਸਰ ਪੂਰਨ ਸਿੰਘ ਨੇ ਲਿਖੀ ਹੈ। ਫਿਰ ਆਂਦਾ ਹੈ ਕਿ ਉਹ ਕਿਹੜਾ ਕਾਵਿ ਸੰਗ੍ਰਹਿ ਹੈ ਜਿਹੜਾ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ? ਤਾਂ ਖੁੱਲੇ ਅਸਮਾਨੀ ਰੰਗ, ਜਿਹੜਾ ਕਿ 1965 ਵਿੱਚ ਪ੍ਰਕਾਸ਼ਿਤ ਹੋਇਆ ਹੈ। ਉਹਨਾਂ ਦੀ ਮੌਤ ਹੋ ਗਈ 1931 'ਚ, ਉਹ 1965 'ਚ ਪ੍ਰਕਾਸ਼ਿਤ ਹੋਇਆ ਹੈ। ਪੰਜਾਬੀ ਸਾਹਿਤ ਦਾ ਛੇਵਾਂ ਦਰਿਆ ਕਿਸ ਨੂੰ ਕਿਹਾ ਜਾਂਦਾ ਹੈ ਜੀ? ਪੰਜ ਦਰਿਆ ਵਗਦੇ ਨੇ, ਛੇਵਾਂ ਦਰਿਆ ਕਿਹੜਾ ਹੈ ਜੀ? ਪ੍ਰੋਫੈਸਰ ਪੂਰਨ ਸਿੰਘ, ਕਿਉਂਕਿ ਉਹਨਾਂ ਦੀਆਂ ਕਵਿਤਾਵਾਂ ਵਿੱਚ ਸਾਦਗੀ ਹੈ, ਰਵਾਨਗੀ ਹੈ, ਆਪ ਮੁਹਾਰਾਪਨ ਹੈ, ਵੇਗ ਹੈ। ਇੱਕ ਵਾਰੀ ਕਵਿਤਾ ਪੜ੍ਹੋ ਤਾਂ ਉਹ ਜਿਹੜੀ ਹੈ ਇੱਕ ਲੈਅ 'ਚ ਪੜ੍ਹੀ ਜਾਂਦੀ ਹੈ। ਛੰਦ ਮੁਕਤ ਕਵਿਤਾ ਕਿਵੇਂ? ਕਿ ਕਵਿਤਾ ਜਿਹੜੇ ਛੰਦ ਜਿਹੜੇ ਨੇ ਉਹ ਮਾਤਰਾ ਦਾ ਹੇਰ ਫੇਰ ਹੈ, ਲੇਕਿਨ ਜੇ ਤੁਸੀਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦੇਖੋ ਤਾਂ ਕਿਸੇ ਲਾਈਨ 'ਚ ਸਿਰਫ ਇੱਕ ਸ਼ਬਦ ਵੀ ਹੈ, ਕਿਸੇ 'ਚ 10 ਸ਼ਬਦ ਨੇ, ਕਿਸੇ 'ਚ 2 ਨੇ। ਤਾਂ ਉਹਨਾਂ ਨੇ ਮਾਤਰਾ ਨੂੰ ਜਿਹੜੀ ਹੈ ਕਿਸੇ ਤਰ੍ਹਾਂ ਦੀ ਕੋਈ ਅਹਿਮੀਅਤ ਨਹੀਂ ਦਿੱਤੀ। ਉਹਨਾਂ ਨੇ ਇਸ ਕੈਦ ਤੋਂ ਕਵਿਤਾ ਨੂੰ ਮੁਕਤ ਕਰਾ ਕੇ ਆਪਣੇ ਵਿਚਾਰਾਂ ਨੂੰ ਇੱਕ ਰਵਾਨਗੀ ਦੇ ਵਿੱਚ ਪੇਸ਼ ਕੀਤਾ ਹੈ। ਖੁੱਲੇ ਘੁੰਡ ਕਵਿਤਾਵਾਂ ਸੰਗ੍ਰਹਿ, ਜੋ ਕਾਵਿ ਸੰਗ੍ਰਹਿ ਹੈ, ਉਸ ਵਿੱਚ ਕਿੰਨੀਆਂ ਕਵਿਤਾਵਾਂ ਨੇ? 17 ਕਵਿਤਾਵਾਂ ਨੇ। ਪ੍ਰੋਫੈਸਰ ਪੂਰਨ ਸਿੰਘ ਨੇ ਆਪਣੀਆਂ ਕਵਿਤਾਵਾਂ ਵਿੱਚ ਵਿਸ਼ੇ ਕਿਹੜੇ ਲਏ ਨੇ? ਪਹਿਲਾਂ ਵੀ ਦੱਸੇ ਹੈ, ਇੱਕ ਵਾਰ ਤੁਸੀਂ ਫੇਰ ਲਿਖ ਲਓ ਵਿਸ਼ੇ ਕਿਹੜੇ ਲਏ ਗਏ ਨੇ। ਕਈ ਵਾਰੀ ਵਿਸ਼ੇ ਕੋਈ ਇੱਕ ਅੱਧਾ ਦੇ ਕੇ ਪੁੱਛ ਲੈਂਦੇ ਨੇ। ਪ੍ਰਾਕ੍ਰਿਤਿਕ ਵਿਸ਼ਾਲਤਾ ਵਿੱਚ ਅਭੇਦ ਹੋਣ ਦੀ ਇੱਛਾ, ਕੁਦਰਤ ਵਿੱਚ ਅਭੇਦ ਹੋਣ ਦੀ ਇੱਛਾ, ਪੰਜਾਬ ਦੇ ਮੁੱਕਦੇ ਜਾ ਰਹੇ ਭਾਈਚਾਰਕ ਜੀਵਨ ਨੂੰ ਮੋੜ ਕੇ ਲਿਆਉਣ ਦੀ ਲਾਲਸਾ, ਭਾਵ ਲੋਕਾਂ ਵਿੱਚ ਉਹ ਪੁਰਾਣਾ ਪੰਜਾਬ ਨੂੰ ਜਿਵੇਂ ਉਹ ਆਵਾਜ਼ਾਂ ਮਾਰ ਰਹੇ ਨੇ, ਪੁਰਾਣੇ ਪੰਜਾਬ 'ਚ ਜੋ ਸਾਂਝ ਸੀ, ਜੋ ਪਿਆਰ ਸੀ, ਜੋ ਆਪਣਾਪਨ ਸੀ, ਉਹਨੂੰ ਮੋੜ ਕੇ ਲਿਆਉਣਾ ਚਾਹੁੰਦੇ ਨੇ। ਪੈਸਾ ਪੂਜਾ, ਪੈਸੇ ਦੇ ਮਗਰ ਦੌੜ ਦੀ ਨਿਖੇਧੀ ਕਰਦੇ ਨੇ ਤੇ ਸਰਲ ਸਾਦਾ ਜੀਵਨ ਉਹਨਾਂ ਦੀਆਂ ਕਵਿਤਾਵਾਂ ਦੀ ਜਿਹੜੀ ਹੈ ਵਿਸ਼ੇ। ਪ੍ਰੋਫੈਸਰ ਪੂਰਨ ਸਿੰਘ ਨੂੰ ਕੁਦਰਤ ਕਿਸ ਤਰ੍ਹਾਂ ਦੀ ਦਿਖਾਈ ਦਿੰਦੀ ਹੈ? ਉਹਨਾਂ ਨੂੰ ਕੁਦਰਤ ਇੱਕ ਸਾਥੀ ਦੇ ਤੌਰ ਤੇ ਦਿਖਾਈ ਦਿੰਦੀ ਹੈ। ਉਹ ਕੁਦਰਤ ਨੂੰ ਕਿਹੜਾ ਸਾਧਨ ਬਣਾਉਂਦੇ ਨੇ? ਸਵੈ ਪ੍ਰਗਟਾਵੇ ਦਾ ਸਾਧਨ। ਆਪਣੇ ਮਨ ਦੇ ਜੋ ਵਿਚਾਰ ਨੇ, ਜੋ ਕਹਿਣਾ ਚਾਹੁੰਦੇ ਨੇ, ਉਹ ਕੁਦਰਤ ਦੇ ਜਰੀਏ ਲੋਕਾਂ ਨੂੰ ਸਮਝਾਉਂਦੇ ਨੇ। ਫਿਰ ਪੰਜਾਬੀ ਸੱਭਿਆਚਾਰ ਜੋ ਅਲੋਪ ਹੋ ਰਿਹਾ ਹੈ, ਜੋ ਰਸਮ, ਜੋ ਰੀਤੀ ਰਿਵਾਜ ਸਾਡੇ ਤੋਂ ਦੂਰ ਜਾ ਰਹੇ ਨੇ। ਮਿਊਜ਼ੀਅਮ, ਉਹ ਮਿਊਜ਼ੀਅਮ ਜਿਹਦੇ 'ਚ ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਜਾਂਦੀਆਂ ਨੇ। ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਨੇ ਸਾਡੇ ਪੁਰਾਣੇ ਸੱਭਿਆਚਾਰ ਨੂੰ ਆਪਣੇ ਅੰਦਰ ਜਿਹੜਾ ਹੈ ਸੰਭਾਲ ਕੇ ਰੱਖਿਆ ਹੈ। ਇਹਨਾਂ ਨੂੰ ਇੱਕ ਯੁੱਗ ਕਵੀ ਤੇ ਪੰਜਾਬੀ ਦਾ ਫਕੀਰ ਕਵੀ ਵੀ ਕਿਹਾ ਜਾਂਦਾ ਹੈ ਤੇ ਇਹਨਾਂ ਦੀ ਮੌਤ ਜਿਹੜੀ ਹੈ ਉਹ 1931 ਈਸਵੀ ਵਿੱਚ ਹੋਈ। ਸੋ ਇਹ ਇਹਨਾਂ ਦੇ ਸਮਕਾਲੀ ਕਵੀ ਪ੍ਰੋਫੈਸਰ ਪੂਰਨ ਸਿੰਘ ਕਿਉਂਕਿ ਖੁੱਲ੍ਹੀ ਡੁੱਲੀ ਕਵਿਤਾ ਲਿਖਦੇ ਸਨ, ਇਹਨਾਂ ਨੂੰ ਛੰਦ ਮੁਕਤ ਕਵਿਤਾ ਦਾ ਮੋਢੀ ਕਵੀ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਅੱਜ ਦਾ ਜੋ ਮੇਰਾ ਵਿਸ਼ਾ ਹੈ ਉਹ ਇੱਥੇ ਹੀ ਸਮਾਪਤ ਹੁੰਦਾ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਂ ਤੇ ਚੱਲ ਰਿਹਾ ਹੈ। ਉਸ ਪੇਜ ਤੇ ਵੀ ਮੈਂ ਜਿਹੜਾ ਹੈ ਸਿਲੇਬਸ ਨਾਲ ਸੰਬੰਧਿਤ ਵਿਸ਼ੇ 3 ਜਾਂ 4 ਮਿੰਟ ਚ ਕਰਵਾ ਰਹੀ ਹਾਂ। ਉਸ ਪੇਜ ਨੂੰ ਵੀ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।